ਇੱਕ ਬੰਦਾ ਜਿਹੜਾ ਸਰੀਰਕ ਦਿੱਖ ਤੋਂ ਵੀ ਜਿਹੜਾ ਕਿ ਉਹ ਨਾ ਕਹਿੰਦੇ ਪੂਰਾ ਮਰਦ ਨਾ ਪੂਰੀ ਔਰਤ ਵਾਲੇ ਪਾਸਿਓਂ, ਤੇ ਲੱਭਦਾ ਉਹਦੇ ਵਿੱਚੋਂ ਕੀ ਕਿ ਉਹ ਇੰਨੇ ਸਾਰੇ ਕਤਲ ਕਰਦਾ, ਉਹ ਆਪਦੀਆਂ ਡਿਮਾਂਡਾਂ ਰੱਖਣ ਵਾਸਤੇ, ਆਪਣੀ ਪੂਰਤੀ ਵਾਸਤੇ, ਜਦੋਂ ਕੋਈ ਨਾ ਕਰਦਾ ਤੇ ਮਾਰ ਦਿੰਦਾ। ਇਹ ਕਿੱਥੋਂ ਦੀ ਖਬਰ ਹੈ ਜੀ? ਇਹ ਵੀ ਥੋੜ੍ਹੀ ਸਪਸ਼ਟ ਕਰਿਓ।
ਇਹ ਚੌੜਾ ਪਿੰਡ ਹੈ ਜੀ, ਇੱਧਰ ਹੁਸ਼ਿਆਰਪੁਰ ਜ਼ਿਲ੍ਹੇ 'ਚ ਹੈ ਸ਼ਾਇਦ ਕਿ ਫਗਵਾੜੇ 'ਚ ਹੈ, ਮੈਨੂੰ ਪਤਾ ਨਹੀਂ।
ਹੂੰ
ਫਗਵਾੜਾ ਕਿਉਂਕਿ ਕਪੂਰਥਲੇ 'ਚ ਆ ਜਾਂਦਾ ਹੈ।
ਜੀ।
ਇਸ ਗੱਲ ਦੀ ਕਿਤੇ ਨਾ ਕਿਤੇ ਕਹਿ ਲਓ ਕਿ ਥੋੜ੍ਹੀ ਤੁਹਾਨੂੰ ਹੁਣ ਕੋਸ਼ਿਸ਼ ਕਰਨੀ ਪੈਣੀ ਹੈ ਕਿ ਚੌੜਾ ਪਿੰਡ ਕਿਹੜੇ ਜ਼ਿਲ੍ਹੇ 'ਚ, ਪਰ ਦੁਆਬੇ 'ਚ ਕਹਿ ਸਕਦੇ ਆਪਾਂ।
ਹੂੰ
ਇੱਥੋਂ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਉਹ ਤਾਂ ਵਾਕਿਆ ਹੈਰਾਨ ਕਰਦਾ ਜੀ।
ਹੂੰ
ਇਹ ਜਿਹੜਾ ਵਿਅਕਤੀ ਆ, ਇਹ ਹੁਣ ਤਰਤਾਲੀ ਕੁ ਸਾਲ ਦਾ ਹੈ,
ਜੀ।
ਤਰਤਾਲੀ ਕੁ ਸਾਲ ਦਾ ਹੈ। ਇਸ ਨੂੰ ਫੜਿਆ, ਹੁਣ ਤੱਕ ਗਿਆਰਾਂ ਕਤਲ ਕਹਿੰਦੇ ਕਿ ਮੰਨ ਚੁੱਕਾ ਹੈ।
ਉਹ
ਇਹ ਹੈ ਸਮਲਿੰਗੀ ਸੀਗਾ।
ਹੂੰ
ਤੁਹਾਨੂੰ ਪਤਾ ਐਸੇ ਲੋਕ ਵੀ ਇਸੇ ਸਮਾਜ ਦੇ ਵਿੱਚ ਹੀ ਰਹਿੰਦੇ ਨੇ।
ਜੀ ਜੀ।
ਇਹ ਸਮਲਿੰਗੀ ਸੀਗਾ ਤੇ ਇਹਦਾ ਕੰਮ ਕੀ ਸੀਗਾ ਕਿ ਸੜਕ ਤੇ ਖਲੋ ਜਾਂਦਾ ਸੀਗਾ, ਕਿਸੇ ਤੋਂ ਲਿਫਟ ਲੈ ਲਈ ਤੇ ਉਸ ਤੋਂ ਬਾਅਦ ਤਿਆਰ ਕਰਕੇ ਸੰਬੰਧ ਬਣਾਉਂਦਾ ਸੀਗਾ।
ਹੂੰ ਹੂੰ
ਉਸ ਤੋਂ ਬਾਅਦ ਕੀ ਕਰਦਾ ਸੀਗਾ ਕਿ ਇਹ ਮਤਲਬ ਪੈਸਿਆਂ ਦੀ ਡਿਮਾਂਡ ਕਰਦਾ ਸੀਗਾ। ਜੇ ਪੈਸਿਆਂ ਦੀ ਡਿਮਾਂਡ ਪੂਰੀ ਨਹੀਂ ਸੀ ਹੁੰਦੀ ਤੇ ਫਿਰ ਜੋ ਸਮਾਨ ਸੀਗਾ ਉਹ ਖੋਹ ਲੈਂਦਾ ਸੀਗਾ।
ਹੂੰ
ਇਸੇ ਚੱਕਰ ਦੇ ਵਿੱਚ ਇਸ ਬੰਦੇ ਨੇ ਕਈ ਬੰਦੇ ਮਾਰ ਦਿੱਤੇ।
ਹੂੰ
ਹੁਣ ਜਿਹੜੇ ਬੰਦੇ ਮਾਰੇ ਆ ਉਹ ਆਮ ਜਿੱਦਾਂ ਮਤਲਬ ਕਿ ਕੋਈ ਕਿਸੇ ਵਰਕਸ਼ਾਪ ਤੇ ਲੱਗਾ, ਸ਼ਾਮ ਨੂੰ ਜਿਵੇਂ ਪਰਤਦਾ, ਆਪਾਂ ਦੇਖਦੇ ਨਾ ਜਦੋਂ ਖਾਓ ਪੀਓ ਜਿਹਾ ਹੋਇਆ ਹੁੰਦਾ ਉਸ ਵੇਲੇ ਪਰਤਦੇ ਇਸ ਤਰ੍ਹਾਂ ਦੇ।
ਹੂੰ ਹੂੰ ਜੀ।
ਉਹ ਜਿਹੜਾ ਕੋਈ ਇਸ ਤਰ੍ਹਾਂ ਦਾ ਅਗਾਂਹ ਮਿਲ ਜਾਂਦਾ, ਇਹ ਉਹਦੇ ਨਾਲ ਪਹਿਲਾਂ ਫਿਜ਼ੀਕਲੀ ਹੁੰਦਾ,
ਹੂੰ
ਫਿਰ ਉਸ ਤੋਂ ਬਾਅਦ ਪੈਸਾ ਧੇਲਾ ਮੰਗਦਾ, ਕਿਉਂਕਿ ਨਸ਼ੇੜੀ ਸੀਗਾ।
ਹੂੰ ਜੀ।
ਆਪ ਦਾ ਵੀ ਇਹਦਾ ਵਿਆਹ ਹੋਇਆ ਸੀਗਾ, ਦੋ ਤਿੰਨ ਸ਼ਾਇਦ ਬੱਚੇ ਨੇ।
ਹੂੰ ਪਰਿਵਾਰ ਹੈ ਬਿਲਕੁਲ ਜੀ।
ਹਾਂਜੀ, ਦੋ ਤਿੰਨ ਇਹਦੇ ਬੱਚੇ ਸੀਗੇ।
ਹੂੰ ਹੂੰ
ਪਰਿਵਾਰ ਤੋਂ ਇਹ ਵੱਖ ਰਹਿੰਦਾ ਸੀਗਾ। ਹੁਣ ਦੱਸਦੇ ਕਈ ਜ਼ਿਲ੍ਹਿਆਂ 'ਚ, ਜਿਵੇਂ ਫਤਿਹਗੜ੍ਹ ਸਾਹਿਬ, ਕਿੱਥੇ ਫਤਿਹਗੜ੍ਹ ਸਾਹਿਬ ਆ, ਕਿੱਥੇ ਹੁਸ਼ਿਆਰਪੁਰ ਆ, ਇੱਦਾਂ ਮਤਲਬ ਕਿ ਰੋਪੜ ਵਾਲੀ ਸਾਈਡ, ਪਤਾ ਨਹੀਂ ਗਿਆਰਾਂ ਤਾਂ ਉਹ ਦਸ ਗਿਆਰਾਂ ਤਾਂ ਦੱਸੀ ਜਾਂਦਾ ਕਿ ਇੰਨੇ ਕੁ ਤਾਂ ਮੈਨੂੰ ਯਾਦ ਹੈ।
ਜੀ। ਹੂੰ ਦੱਸੀ ਜਾਂਦਾ ਹੈ ਬਿਲਕੁਲ। ਹੂੰ
ਇਹ ਬੀਤੇ ਦਿਨੀ ਹੋਇਆ ਕੀ ਸੀਗਾ ਕਿ ਇੱਕ ਇਹਨੇ ਇਸੇ ਤਰ੍ਹਾਂ ਮੁੰਡਾ ਮਾਰਿਆ,
ਹੂੰ
ਉਹਦਾ ਮਤਲਬ ਕਿ ਸਰੀਰ ਜਿਹੜਾ ਸੀਗਾ ਮ੍ਰਿਤਕ ਹਾਲਤ ਦੇ ਵਿੱਚ ਇੱਕ ਝਾੜ ਚੋਂ ਮਿਲਿਆ।
ਜੀ।
ਲਾਗੇ ਹੀ ਆ ਜਿਹੜੇ ਜੀਓ ਵਾਲੇ ਪੰਪ ਆ, ਉਹ ਪੰਪ ਸੀਗਾ।
ਜੀ।
ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਕੈਮਰੇ ਕੂਮਰੇ ਵੀ ਬਹੁਤ ਹੁੰਦੇ ਆ।
ਹੂੰ
ਅਸਲ 'ਚ ਹੋਇਆ ਕੀ ਕਿ ਉਹਦਾ ਇਹਨੇ ਮੋਬਾਈਲ ਜਿਹੜਾ ਸੀਗਾ ਨਾ ਉਹ ਚੱਕ ਲਿਆ, ਉਹ ਜਾ ਕੇ ਗਾਂਹ ਵੇਚਤਾ।
ਹੂੰ ਜੀ।
ਹੁਣ ਤੁਹਾਨੂੰ ਪਤਾ ਨਾ ਜਿਹੜਾ ਇਸ ਤਰ੍ਹਾਂ ਦਾ ਮੋਬਾਈਲ ਮੋਬੂਲ ਗਾਂਹ ਇਸਤੇਮਾਲ ਹੁੰਦਾ ਤਾਂ ਬਹੁਤ ਜਲਦੀ ਜਿਹੜੀ ਪੁਲਿਸ ਆ ਉਹਨੂੰ ਹਾਂਜੀ ਟਰੈਕ ਕਰ ਲੈਂਦੀ ਹੈ।
ਫੜ ਲੈਂਦੀ ਹੈ ਬਿਲਕੁਲ।
ਉਸ ਤੋਂ ਬਾਅਦ ਬੰਦਾ ਲੱਭ ਲੈਂਦੇ ਆ ਕਿ ਬਈ ਉਹ ਕਿੱਥੇ ਚੱਲਦਾ।
ਜੀ। ਹੂੰ ਹੂੰ
ਜਦ ਉਸ ਬੰਦੇ ਕੋਲ ਗਏ, ਉਹਨੇ ਹੁਲੀਆ ਦੱਸਿਆ ਇਹਨਾਂ ਨੇ ਸਕੈਚ ਸਕੂਚ ਤਿਆਰ ਕੀਤੇ, ਉਸ ਤੋਂ ਬਾਅਦ ਸੀਸੀਟੀਵੀ ਵਗੈਰਾ ਜਿਹੜੇ ਆ ਉਹ ਖੰਗਾਲੇ।
ਹੂੰ।
ਅਖੀਰ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਤੇ ਕਿਸੇ ਸੁੰਨਸਾਨ ਜਗ੍ਹਾ ਜੰਗਲ ਟਾਈਪ ਤੇ ਜਾ ਕੇ ਉੱਥੇ ਲੁਕਿਆ ਹੋਇਆ ਸੀਗਾ।
ਜੀ। ਹੂੰ।
ਸ਼ਾਇਦ ਇਸੇ ਤਰ੍ਹਾਂ ਹੀ ਰਾਤ ਬਰਾਤੇ ਨਿਕਲਦਾ ਹੋਏਗਾ, ਦਿਨੇ ਇੱਧਰ ਉੱਧਰ ਚਲੇ ਜਾਂਦਾ ਸੀਗਾ।
ਜੀ ਜੀ।
ਉਸ ਤੋਂ ਬਾਅਦ ਦੱਸਦੇ ਆ ਕਿ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਹੂੰ।
ਤਾਂ ਇਹ ਹੁਣ ਕਹਿੰਦੇ ਆ ਕਿ ਬੰਦਾ ਮਾਰਨ ਦਾ ਵੀ ਇਹਦਾ ਸਟਾਈਲ ਜਿਹੜਾ ਬੜਾ ਅਜੀਬ ਸੀਗਾ।
ਜੀ।
ਮੰਨ ਲਓ ਕਿ ਇਹਦੇ ਕੋਲ ਕੁਛ ਨਹੀਂ ਸੀਗਾ, ਕੋਈ ਹਥਿਆਰ ਨਹੀਂ ਸੀ ਰੱਖਦਾ, ਕੋਈ ਕੁਛ ਨਹੀਂ ਸੀ।
ਹੂੰ।
ਜਿਸ ਵੇਲੇ ਮਤਲਬ ਕਿ ਇਹ ਬੰਦਾ ਮਾਰਦਾ, ਜੇ ਸਾਹਮਣੇ ਵਾਲਾ ਮਾੜਾ ਮੋਟਾ ਵੀ ਵਿਰੋਧ ਕਰਦਾ, ਜੋ ਚੀਜ਼ ਹੱਥ 'ਚ ਆਉਂਦੀ, ਪੱਥਰ ਆਇਆ ਤਾਂ ਸਿਰ 'ਚ ਮਾਰਨਾ, ਕੋਈ ਚੀਜ਼ ਲਾਗੇ ਬੰਨੇ ਮਿਲ ਗਈ ਇਹਨੇ ਉਹ ਸਿਰ 'ਚ ਘੱਪ ਦੇਣੀ ਆ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਇੱਕ ਕਹਿੰਦੇ ਕਿ ਪਰਨਾ ਰੱਖਦਾ ਸੀਗਾ ਆਪਦੇ ਕੋਲ, ਉਹਦੇ ਨਾਲ ਗਲ ਘੁੱਟ ਕੇ ਚੰਗੀ ਤਰ੍ਹਾਂ ਤੇ ਚੈੱਕ ਕਰ ਲੈਂਦਾ ਸੀਗਾ ਕਿ ਕੋਈ ਬੰਦਾ ਸਹਿਕਦਾ ਸੁੱਕਦਾ ਤੇ ਨਹੀਂ।
ਜੀ। ਹੂੰ। ਓਹੋ। ਹੂੰ।
ਫਿਰ ਉਸ ਤੋਂ ਬਾਅਦ ਵੀ ਦੱਸਦੇ ਆ ਕਿ ਮਤਲਬ ਇਹ ਪੈਰੀਂ ਹੱਥ ਲਾ ਕੇ ਲਾਸ਼ ਤੋਂ ਮਾਫੀ ਮੰਗਦਾ ਸੀ, ਮੈਂ ਕਰਨਾ ਨਹੀਂ ਸੀ ਚਾਹੁੰਦਾ।
ਪੂਰਾ ਇੱਕ ਤਰ੍ਹਾਂ ਨਾਲ ਜਿਵੇਂ ਫਿਲਮਾਂ 'ਚ ਹੈ ਨਾ, ਅਤੇ ਇੱਕ ਜ਼ਾਲਿਮਾਨਾ ਨੇਚਰ, ਬਿਲਕੁਲ।
ਬਿਲਕੁਲ ਸਾਈਕੋ ਸਾਈਕੋ ਜਿੱਦਾਂ ਸੀਰੀਅਲ ਕਿਲਰ ਆਪਾਂ ਦੇਖਦੇ ਹਾਂ, ਤਾਂ ਇਹ ਸਾਈਕੋ ਹੀ ਹੁੰਦੇ ਆ ਸਰ, ਸਾਈਕੋ ਹੀ ਹੁੰਦੇ ਆ।
ਜੀ।
ਇੱਕ ਨਾ ਅਸੀਂ ਛੋਟੇ ਹੁੰਦੇ ਸੀਗੇ ਉਦੋਂ ਅਖਬਾਰ 'ਚ ਬੜਾ, ਛੋਟੇ ਵੀ ਨਹੀਂ ਸੀ ਇੰਨੇ, ਜਵਾਨ ਹੀ ਸੀਗੇ ਅਸੀਂ, ਦਲਬਾਰਾ ਸਿੰਘ ਕਿ ਦਰਬਾਰਾ ਸਿੰਘ ਨਾਂ ਦਾ ਸੀਰੀਅਲ ਕਿਲਰ ਸੀਗਾ ਪੰਜਾਬ 'ਚ।
ਜੀ।
ਉਹਨੇ ਦਸ ਕੇ ਗਿਆਰਾਂ ਬੱਚੇ ਮਾਰੇ ਸੀਗੇ ਜੀ, ਦਸ ਗਿਆਰਾਂ ਬੱਚੇ ਮਾਰੇ।
ਹੂੰ।
ਤੇ ਉਹਦੀ ਵੀ ਬਾਅਦ ਦੇ ਵਿੱਚ ਕਹਿ ਲਓ ਕਿ ਮਨੋਵਿਗਿਆਨਕ ਢੰਗ ਦੇ ਨਾਲ ਉਹਦੀ ਜਿਹੜੀ ਸਾਈਕੀ ਪੜ੍ਹਨ ਦਾ ਯਤਨ ਕੀਤਾ ਗਿਆ ਸੀਗਾ, ਤਾਂ ਉਹਦੇ ਵਿੱਚ ਇੱਕ ਗੱਲ ਨਿਕਲ ਕੇ, ਕਿਉਂਕਿ ਦੇਖੋ ਅੰਦਰ ਇਨਸਾਨ ਦੇ ਬਹੁਤ ਕੁਰਬਲ ਕੁਰਬਲ ਹੁੰਦੀ ਹੈ ਕਈ ਵਾਰ, ਬਾਹਰੋਂ ਕਈ ਵਾਰ ਸ਼ਾਂਤ ਤੁਰਿਆ ਫਿਰਦਾ ਇਨਸਾਨ ਜਿਹੜਾ ਨਾ, ਹਾਂਜੀ, ਅੰਦਰ ਉਹਦੇ ਜ਼ਲਜ਼ਲਾ ਹੁੰਦਾ ਹੈ।
ਹੂੰ। ਬਿਲਕੁਲ। ਬੜੇ ਦਵੈਸ਼, ਬੜੇ ਦਵੰਦ ਅੰਦਰ ਹੁੰਦੇ ਆ, ਪਤਾ ਨਹੀਂ ਕਿੱਥੇ ਕਿਵੇਂ ਕੱਢਦਾ ਬੰਦਾ। ਜੀ।
ਉਹ ਜਦੋਂ ਉਹਨੂੰ ਪੁੱਛਿਆ ਗਿਆ ਜਾਂ ਇਹ ਸਾਰੀਆਂ ਚੀਜ਼ਾਂ ਬਾਰੇ, ਤਾਂ ਉਹਨੇ ਕਿਹਾ ਕਿ ਇੱਕ ਪਹਿਲੇ ਮਾਮਲੇ 'ਚ ਮੈਂ ਇਨੋਸੈਂਟ ਸੀਗਾ,
ਜੀ।
ਮੈਨੂੰ ਉਮਰ ਕੈਦ ਹੋਈ, ਤੇ ਜਿਹੜੀ ਉਹ ਉਮਰ ਕੈਦ ਹੋਈ ਸੀਗੀ ਉਹ ਇੱਕ ਬੱਚੇ ਦੀ ਗਵਾਹੀ ਤੇ ਹੋਈ ਸੀ,
ਓ ਦੇਖੋ।
ਤੇ ਮੈਂ ਚੌਦਾਂ ਸਾਲ ਜੇਲ੍ਹ ਕੱਟੀ,
ਹੂੰ।
ਚੌਦਾਂ ਸਾਲ ਜੇਲ੍ਹ ਕੱਟੀ, ਤੇ ਮਤਲਬ ਕਿ ਉਸ ਤੋਂ ਬਾਅਦ ਹਰੇਕ ਬੱਚੇ ਨਾਲ ਹੀ ਨਫ਼ਰਤ ਹੋ ਗਈ ਕਿ ਬੱਚੇ ਤੇ ਨਜਾਇਜ਼।
ਦੇਖੋ ਕਿੱਥੋਂ ਦੀ ਕਿੱਥੇ ਦੀ ਕੋਈ ਕਹਾਣੀ ਕਿੱਥੇ ਜੁੜੀ ਅਤੇ ਕਿਸੇ ਦੇ ਦਿਮਾਗ 'ਚ ਕਿਵੇਂ ਫੈਲਦੀ ਆ, ਆਪਾਂ ਨੂੰ ਪਤਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਇਹ ਇਹੀ ਚੀਜ਼ ਆ ਕਿ ਇਸ ਤਰ੍ਹਾਂ ਦੇ ਬੰਦੇ ਜਿਹੜੇ ਆ ਉਹ ਬੜੇ ਖਤਰਨਾਕ ਹੁੰਦੇ ਨੇ ਸਰ, ਬਹੁਤ ਖਤਰਨਾਕ ਹੁੰਦੇ ਆ।
ਜੀ।
ਤਾਂ ਮਤਲਬ ਇਹ ਹੈ ਕਿ ਬਈ ਇਹ ਦੇਖ ਲਓ, ਇਹਨਾਂ ਨੂੰ ਕੋਈ ਹੁਣ ਇੱਥੇ ਆ ਦੇਖ ਲਓ, ਇੱਥੇ ਥੱਲੇ ਕੀ ਕੁਝ ਕਹਿ ਰਹੇ ਆ, ਕੋਈ ਫਲਾਣਾ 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 ਫਲਾਣਾ, ਉਹ ਇਸ ਤਰ੍ਹਾਂ ਦੇ ਸ਼ਬਦ।
ਹੂੰ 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 ਬਿਲਕੁਲ ਜੀ।
ਪਰ ਜਿਹੜਾ ਬੰਦਾ ਇਹਦੇ ਧੱਕੇ ਚੜ੍ਹ ਗਿਆ ਉਹ ਤੇ ਛੱਡਣ ਨਹੀਂ ਡਿਆ, ਨਾ ਉਧਰੋਂ ਛੱਡਣ ਡਿਆ ਤੇ ਨਾ ਉਧਰੋਂ ਛੱਡਣ ਡਿਆ।
ਜੀ ਬਿਲਕੁਲ ਬਿਲਕੁਲ। ਉਹ ਤੇ ਤਕੜੇ ਮਰਦਾਂ ਨਾਲੋਂ ਭੈੜਾ ਹੈ, ਤਕੜੇ ਬੰਦਿਆਂ ਨਾਲੋਂ ਭੈੜਾ।
ਸਰ ਤੁਸੀਂ ਹਾਂ ਜੀ, ਉਹ ਤਾਂ ਮਰਦਾਂ ਨਾਲੋਂ ਵੀ ਖਤਰਨਾਕ ਹੋਇਆ ਪਿਆ ਸਾਹਿਬ, ਤੁਸੀਂ ਜਿਸ ਨੂੰ ਇੱਦਾਂ ਉੱਦਾਂ ਕਹਿ ਰਹੇ ਹੋ।
ਜੀ ਜੀ।
ਤਾਂ ਇਹ ਇਹ ਕਹਿ ਲਓ ਕਿ ਬਹੁਤ ਵੀ ਹਾਂਜੀ, ਉਹ ਵੀ ਦੱਸ ਦਿੱਤਾ ਕਿ ਗੜਸ਼ੰਕਰ ਦੇ ਨੇੜੇ ਹੈ, ਸੌਰੀ ਮੈਂ ਫਗਵਾੜੇ ਦੇ ਨੇੜੇ ਕਹਿੰਦਾ ਸੀ, ਯਾਨੀ ਫਿਰ ਇਹ ਜ਼ਿਲ੍ਹਾ ਹੁਸ਼ਿਆਰਪੁਰ ਸ਼ਾਇਦ ਬਣਦਾ।
ਹੂੰ। ਜੀ। ਹੂੰ ਹੂੰ।
ਤਾਂ ਕਹਿੰਦਾ ਮਾਂ ਭਾਵ ਇਹ ਆ ਕਿ ਇਸ ਤਰ੍ਹਾਂ ਦੇ ਬੰਦੇ ਤੁਰਦੇ ਫਿਰਦੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਉਹ ਅੰਦਰੇ ਅੰਦਰ ਸੋਚ ਰੱਖੀ ਬੈਠੇ ਆ।
ਹੂੰ। ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਕਿ ਦਸ ਗਿਆਰਾਂ ਕਤਲ ਹੋਏ, ਕਿਸੇ ਨੇ ਸ਼ਿਕਾਇਤ ਨਹੀਂ ਕਰਵਾਈ। ਸ਼ਿਕਾਇਤ ਕਿਹਨੇ ਕਰਵਾਉਣੀ ਸੀ, ਉਦੋਂ ਤਾਂ ਪਤਾ ਹੀ ਨਹੀਂ ਲੱਗਿਆ ਵੀ।
ਨਹੀਂ, ਸ਼ਿਕਾਇਤ ਤੇ ਦਰਜ ਹੋ ਜਾਂਦੀ ਹੋਏਗੀ, ਹੋ ਸਕਦਾ ਕਿ ਕਦੇ ਸ਼ੱਕ ਹੀ ਨਾ ਗਿਆ ਹੋਵੇ ਇੱਧਰ, ਮਤਲਬ ਕਿ ਹੁਣ ਜਾਂ ਹੋ ਸਕਦਾ ਨਾ ਸ਼ਿਕਾਇਤ ਦਰਜ ਹੋਈ ਹੋਵੇ, ਕਿਸੇ ਨੇ ਨਾ ਕਰਾਈ ਹੋਵੇ, ਕੋਈ ਐਕਸੀਡੈਂਟ ਸਮਝ ਲਿਆ ਜਾ, ਚਲੋ ਉਹ ਤੇ ਹੁਣ ਪੁਲਿਸ ਦਾ ਪਾਰਟ ਆ ਦੱਸੇਗੀ।
ਹੂੰ। ਜੀ। ਹੂੰ। ਜੀ ਜੀ।
ਪਰ ਅੱਜ ਜਿੰਨੀਆਂ ਖਬਰਾਂ ਲੱਗੀਆਂ ਪੁਲਿਸ ਦੇ ਹਵਾਲੇ ਨਾਲ, ਖੁਦ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਇੰਨੀਆਂ ਘਟਨਾਵਾਂ ਮੰਨ ਚੁੱਕਾ ਹੈ, ਵਾਰਦਾਤਾਂ ਅੰਜਾਮ ਦਿੱਤੀਆਂ ਮੰਨ ਚੁੱਕਾ ਹੈ।
ਹੂੰ। ਓ ਹੋ ਹੋ, ਬੜਾ ਮੁਸ਼ਕਿਲ ਹੈ। ਸੁਖਵੀਰ ਸੰਧੂ ਜੀ ਕਹਿ ਰਹੇ ਮਾਨਸਿਕ ਰੋਗੀ। ਬਿਲਕੁਲ ਜੀ, ਮਾਨਸਿਕ ਰੋਗ ਹੀ ਇੱਕ ਤਰ੍ਹਾਂ ਦਾ, ਜਦੋਂ ਤੁਸੀਂ ਕਿਸੇ ਇੱਕ ਚੀਜ਼ ਦੇ ਮਗਰ ਕੋਈ ਬੰਦਾ ਪੈ ਜਾਂਦਾ ਔਰ ਇਸ ਤਰੀਕੇ ਨਾਲ ਪੈ ਜਾਂਦਾ ਕਿ ਉਹਨੂੰ ਬੰਦਾ ਮਾਰਨ ਲੱਗੇ ਵੀ ਉਹਨੂੰ ਸੀ ਨਹੀਂ ਆਉਂਦੀ ਜਮਾਂ।
ਬਸ ਉਹੀ ਹੈ, ਦੇਖੋ ਉਹ ਜਿਵੇਂ ਗਾਣਾ ਸੀਗਾ ਨਾ, ਵੈਲ ਤਾਂ ਇੱਕ ਮਾੜਾ ਵੇ ਤੂੰ ਤੇ ਦੋ ਦੋ ਲਾਈ ਫਿਰਦਾ, ਇਹ ਦੋ ਦੋ ਹੀ ਚੱਕੀ ਫਿਰਦਾ ਸੀ ਬੁਰਾਈਆਂ, ਇੱਕ ਤੇ ਮਤਲਬ ਕਿ ਦੂਜਾ ਕੰਮ ਉਹ ਵੀ ਮਜਬੂਰੀ, ਤੇ ਉਧਰੋਂ ਦੂਜਾ ਨਸ਼ਾ, ਨਸ਼ਾ ਪਤਾ ਉਹ ਉਹਦੀ ਵੀ ਪੂਰਤੀ, ਸਰੀਰ ਦੀ ਵੀ ਇੱਛਾ ਪੂਰਤੀ ਜਿਹੜੀ ਕਰਨੀ, ਹਵਸ ਦੀ ਵੀ ਪੂਰਤੀ, ਤੇ ਉਧਰੋਂ ਪੈਸੇ ਦੀ ਵੀ ਪੂਰਤੀ।
ਹੂੰ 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 ਹੂੰ। ਜੀ ਜੀ ਬਿਲਕੁਲ। ਹੂੰ ਹੂੰ। ਬਿਲਕੁਲ। ਹੂੰ ਅੱਜ ਕੱਲ੍ਹ ਤੇ ਇਕੱਲੇ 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 ਨਸ਼ੇ ਵਾਲੇ ਨਹੀਂ ਬੰਦਾ ਛੱਡਦੇ ਤੇ ਡਬਲ ਕੰਮ। ਹੂੰ। ਜੀ ਜੀ ਜੀ।
ਇਹੀ ਕਾਰਨ ਹੋ ਸਕਦਾ ਜੀ।
ਖੈਰ ਮਿੰਟੂ ਜੀ, ਇਹ ਚੀਜ਼ਾਂ ਪੰਜਾਬ ਦੇ ਵਿੱਚ ਨਾ ਦਿਨੋਂ ਦਿਨ ਨਵੀਆਂ ਨਵੀਆਂ ਵਿਚਿੱਤਰ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ।